ਸਤਿਕਾਰਯੋਗ ਪੰਜਾਬੀਓ, ਕੱਲ ਮੈਂ ਪੰਜਾਬ ਦੇ ਰੈਵਨਿਊ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਸਟੇਟਮੈਂਟ ਸੁਣ ਰਿਹਾ ਸੀਗਾ। ਉਹਨਾਂ ਨੇ ਇੱਕ ਵੱਡਾ ਝੂਠ ਬੋਲਣ ਦਾ ਕੰਮ ਕੱਲ ਕੀਤਾ ਹੈਗਾ ਔਰ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ। ਉਹ ਕਹਿ ਰਹੇ ਸੀ ਕਿ ਜੀ ਸਾਨੂੰ ਅੱਧਾ ਘੰਟਾ ਧੁੱਪ 'ਚ ਖੜੇ ਹੋ ਕੇ ਪ੍ਰਧਾਨ ਮੰਤਰੀ ਜੀ ਦਾ ਇੰਤਜ਼ਾਰ ਕਰਨਾ ਪਿਆ, ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜੀ ਨੇ ਕਿਹਾ ਹਿੰਦੀ ਸਿੱਖੋ। ਸੋ ਇਹ ਦੋਨੇ ਵੱਡੇ ਝੂਠ ਕੱਲ ਹਰਦੀਪ ਸਿੰਘ ਮੁੰਡੀਆਂ, ਜੋ ਕਿ ਪੰਜਾਬ ਸਰਕਾਰ ਦੇ ਮੰਤਰੀ ਨੇ, ਉਹਨਾਂ ਨੇ ਝੂਠ ਬੋਲਣ ਦਾ ਕੰਮ ਕੀਤਾ। ਮੈਂ ਉਸ ਜਗ੍ਹਾ ਦਾ ਗਵਾਹ ਹੈਗਾ ਜਦੋਂ ਪ੍ਰਧਾਨ ਮੰਤਰੀ ਜੀ ਨੂੰ ਰਿਸੀਵ ਕਰਨਾ ਸੀ, ਜਿਸ ਟੋਲੀ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਸੀ, ਉਸ ਟੋਲੀ ਦੇ ਵਿੱਚ ਮੈਂ ਵੀ ਉੱਥੇ ਹਾਜ਼ਰ ਸੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੇਵਲ ਪੰਜ ਤੋਂ ਸੱਤ ਮਿੰਟ ਦੇ ਅੰਦਰ ਪ੍ਰਧਾਨ ਮੰਤਰੀ ਜੀ ਜਦੋਂ ਹੈਲੀਕਾਪਟਰ ਤੋਂ ਉਤਰੇ ਹੈ ਔਰ ਉਤਰ ਕੇ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਗਿਆ, ਉਹ ਸਾਰੀ ਪ੍ਰਕਿਰਿਆ ਨੂੰ ਪੂਰਨ ਕਰ ਲਿਆ ਗਿਆ। ਜਦੋਂ ਪ੍ਰਧਾਨ ਮੰਤਰੀ ਜੀ ਦਾ ਹੈਲੀਕਾਪਟਰ ਲੈਂਡ ਕੀਤਾ, ਸਾਨੂੰ ਉਸ ਤੋਂ ਬਾਅਦ ਉੱਥੇ ਲਿਜਾ ਕੇ ਲਾਈਨ ਅਪ ਕੀਤਾ ਗਿਆ ਔਰ ਉਹ ਤੋਂ ਬਾਅਦ ਉਹ ਸਾਨੂੰ ਸਭ ਨੂੰ ਮਿਲਦੇ ਹੋਏ ਆਪਣੇ ਅਗਲੇ ਪ੍ਰੋਗਰਾਮ ਦੇ ਵੱਲ ਵਧ ਗਏ। ਸੋ ਕਿੱਡਾ ਵੱਡਾ ਝੂਠ ਹਰਦੀਪ ਸਿੰਘ ਮੁੰਡੀਆਂ, ਜਿਹੜੇ ਕਿ ਪੰਜਾਬ ਸਰਕਾਰ ਦੇ ਇੱਕ ਜ਼ਿੰਮੇਵਾਰ ਮੰਤਰੀ ਹੈ, ਉਹਨਾਂ ਨੇ ਝੂਠ ਬੋਲ ਕੇ ਪੰਜਾਬੀਆਂ ਦੇ ਸਾਰੇ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ ਹੈਗਾ। ਐਸਾ ਕੁਝ ਵੀ ਨਹੀਂ ਹੈ ਕਿ ਉੱਥੇ ਧੁੱਪ ਦੇ ਵਿੱਚ ਅੱਧਾ ਘੰਟਾ ਕਿਸੇ ਨੂੰ ਖੜ ਕੇ ਇੰਤਜ਼ਾਰ ਕਰਨਾ ਪਿਆ। ਉੱਥੇ ਉਸ ਟੀਮ ਦੇ ਵਿੱਚ, ਸਵਾਗਤ ਕਰਨ ਵਾਲੀ ਟੀਮ ਦੇ ਵਿੱਚ ਗਵਰਨਰ ਸਾਹਿਬ ਵੀ ਹਾਜ਼ਰ ਸੀ, ਇਹਨਾਂ ਦੇ ਦੂਸਰੇ ਮੰਤਰੀ ਖੁੱਡੀਆਂ ਸਾਹਿਬ ਵੀ ਹਾਜ਼ਰ ਸੀ, ਇਹ ਆਪ ਹਾਜ਼ਰ ਸੀ ਔਰ ਪੰਜਾਬ ਦੇ ਹੋਰ ਅਫਸਰ ਸਾਹਿਬਾਨ, ਡੀਜੀਪੀ ਸਾਹਿਬ ਵੀ ਹਾਜ਼ਰ ਸੀ। ਸੋ ਇਹ ਇੱਕ ਵੱਡਾ ਝੂਠ ਬੋਲਣ ਦਾ ਕੰਮ ਇਹ ਹਰਦੀਪ ਸਿੰਘ ਮੁੰਡੀਆਂ ਨੇ ਕੀਤਾ, ਪਹਿਲਾ ਝੂਠ। ਦੂਜਾ ਝੂਠ ਜਿਹੜਾ ਉਹ ਬੋਲ ਰਹੇ ਸੀਗੇ ਕਿ ਉਹਨਾਂ ਨੇ ਕਿਹਾ ਕਿ ਹਿੰਦੀ ਸਿੱਖੋ, ਫਿਰ ਉਹ ਰੋਣ ਦਾ ਡਰਾਮਾ ਕਰਨ, ਮਗਰਮੱਛ ਵਾਲੇ ਹੰਝੂ ਬਹਾਉਣ ਦਾ ਕੰਮ ਵੀ ਮੀਡੀਆ ਦੇ ਅੱਗੇ ਕਰ ਰਹੇ ਸੀਗੇ। ਐਸੀ ਲਾਈਨ ਪ੍ਰਧਾਨ ਮੰਤਰੀ ਕਦੇ ਵੀ ਬੋਲ ਨਹੀਂ ਸਕਦੇ ਕਿ ਹਿੰਦੀ ਸਿੱਖੋ। ਮੁੰਡੀਆਂ ਸਾਹਿਬ, ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰਦੇ ਹੋ। ਜਿਸ ਈਸ਼ਟ ਨੂੰ ਵੀ ਤੁਸੀਂ, ਜਿਸ ਪਰਮਾਤਮਾ ਨੂੰ, ਜਿਸ ਵਾਹਿਗੁਰੂ ਨੂੰ ਮੰਨਦੇ ਹੋ, ਉਹਨਾਂ ਵੱਲ ਹੱਥ ਕਰਕੇ ਇਹ ਗੱਲ ਕਹੋ ਕਿ ਤੁਹਾਨੂੰ ਅੱਧਾ ਘੰਟਾ ਖੜ ਕੇ ਇੰਤਜ਼ਾਰ ਕਰਨਾ ਪਿਆ ਧੁੱਪ 'ਚ, ਜਾਂ ਤੁਹਾਨੂੰ ਉਹਨਾਂ ਨੇ ਇਹ ਲਾਈਨ ਕਹੀ ਕਿ ਹਿੰਦੀ ਸਿੱਖੋ। ਕਿੱਡੀ ਵੱਡਾ ਝੂਠ ਬੋਲ ਕੇ ਤੁਸੀਂ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਹੋ। ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ। ਤੁਹਾਡੇ ਮੁੱਖ ਮੰਤਰੀ ਹਸਪੀਟਲ ਦੇ ਅੰਦਰ ਪਏ ਨੇ। ਤੁਸੀਂ ਪੰਜਾਬੀਆਂ ਨੂੰ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦਾ ਕੰਮ ਵੀ ਨਹੀਂ ਕਰ ਸਕੇ। ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆ ਰਹੇ ਹੋ, ਕੇਵਲ ਇੱਕ ਵੱਡਾ ਅਡੰਬਰ ਰਚ ਕੇ ਕਿ ਜੀ ਇੰਨੇ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਦਿਓ। ਬਈ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਡਿਜ਼ਾਸਟਰ ਫੰਡ ਦਾ ਆਲਰੇਡੀ ਪਿਆ, ਉਹਦੇ ਵਿੱਚ ਕੁਝ ਹਿੱਸਾ ਤੁਸੀਂ ਵੀ ਪਾਣਾ ਹੈ। ਉਹ ਪਾ ਕੇ ਤੁਸੀਂ ਕਿਉਂ ਨਹੀਂ ਲੋਕਾਂ ਨੂੰ ਰਾਹਤ ਦਾ ਕੰਮ ਦਾ ਕੰਮ ਪੂਰਾ ਕਰਦੇ। ਔਰ ਇਸ ਤੋਂ ਇਲਾਵਾ ਸੋਲਾਂ ਸੌ ਕਰੋੜ ਦਾ ਪੈਕੇਜ ਉਹ ਦੇ ਕੇ ਵੀ ਗਏ ਨੇ, ਔਰ ਇਹ ਵੀ ਨਾਲ ਗੱਲ ਕਹੀ ਗਈ ਹੈ ਕਿ ਹੋਰ ਜ਼ਰੂਰਤ ਹੋਈ ਤੇ ਹੋਰ ਵੀ ਦਿੱਤਾ ਜਾਊਗਾ। ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜੋ ਨਾ। ਪੰਜਾਬੀਆਂ ਦਾ ਜਿਹੜਾ ਨੁਕਸਾਨ ਹੋਇਆ ਉਹਨੂੰ ਪੂਰਾ ਕਰਵਾਉਣ ਦਾ ਕੰਮ ਤੁਹਾਡੀ ਜ਼ਿੰਮੇਵਾਰੀ ਹੈ, ਕੇਵਲ ਰਾਜਨੀਤੀ ਨਾ ਕਰੋ। ਮੈਂ ਇੰਨੀ ਗੱਲ ਤੁਹਾਡੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦਾ। ਸੋ ਇਸ ਗੱਲ ਨੂੰ ਪੰਜਾਬੀਓ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਕਿ ਇਹ ਝੂਠਿਆਂ ਦੀ ਸਰਕਾਰ ਹੈ, ਕੇਵਲ ਝੂਠ ਬੋਲਣ ਦਾ ਕੰਮ ਕਰਦੀ ਹੈ।
ਕਹਿੰਦੇ ਆ ਸਿਆਣੇ ਕਹਿੰਦੇ ਆ, ਘਰੇ ਸਲਾਹ ਕਰ ਲਿਆ ਕਰੋ। ਵੈਸੇ ਮੁੰਡੀਆਂ ਸਾਹਿਬ, ਤੁਹਾਡਾ ਧੰਨਵਾਦ ਕਿ ਤੁਸੀਂ ਅੱਜ ਇਹ ਮੰਨ ਲਿਆ ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਵਾ, ਜਿਹੜਾ ਕੇਂਦਰ ਨੇ ਐਸਡੀਆਰਐਫ ਫੰਡ ਭੇਜਿਆ ਹੋਇਆ ਸੀ, ਕਿਉਂਕਿ ਕੱਲ ਦੇ ਤਾਂ ਤੁਹਾਡੇ ਹਰਪਾਲ ਚੀਮਾ ਜੀ ਤੇ ਤੁਹਾਡੇ ਪ੍ਰਧਾਨ ਜੀ ਮੰਨਣ ਨੂੰ ਹੀ ਤਿਆਰ ਨਹੀਂ ਸੀਗੇ। ਉਹ ਘਰੇ ਸਲਾਹ ਕਰ ਲਿਆ ਕਰੋ, ਪਰ ਤੁਹਾਡਾ ਧੰਨਵਾਦ। ਪਰ ਤੁਸੀਂ ਇੱਕ ਨਵਾਂ ਹੀ ਪ੍ਰੋਪਗੈਂਡਾ ਰਚਣ ਦੀ ਕੋਸ਼ਿਸ਼ ਕਰ ਰਹੇ ਹੋ। ਦੋ ਸ਼ਬਦ ਧੰਨਵਾਦ ਦੇ ਕਿਆ ਨਿਕਲਨੇ ਸੀਗੇ ਤੁਹਾਡੇ ਮੂੰਹੋਂ ਪ੍ਰਧਾਨ ਮੰਤਰੀ ਦੇ ਪ੍ਰਤੀ, ਜਿਹੜੇ ਸੋਲਾਂ ਸੌ ਕਰੋੜ ਰੁਪਇਆ ਦੇ ਗਏ ਪੰਜਾਬ ਦੇ ਲਈ, ਪਰ ਤੁਸੀਂ ਉਲਟਾ ਨਿੰਦਣਾ ਸ਼ੁਰੂ ਕਰਤਾ। ਤੁਹਾਡੇ ਸਾਥੀ ਮੰਤਰੀ ਖੁੰਡੀਆਂ ਜੀ ਦੀ ਸਟੇਟਮੈਂਟ ਹੀ ਚੈੱਕ ਕਰ ਲਓ ਕਿ ਵੈਥੇ ਐਸੀ ਗੱਲ ਕੋਈ ਨਹੀਂ ਹੋਈ ਜਿਹਦੇ ਕਰਕੇ ਕਿਸੇ ਦਾ ਅਪਮਾਨ ਹੋਇਆ ਹੋਵੇ, ਪ੍ਰਧਾਨ ਮੰਤਰੀ ਨੇ ਕੀਤਾ ਹੋਵੇ। ਇਹ ਡਰਾਮੇਬਾਜ਼ੀਆਂ ਕਰਨੀਆਂ ਬੰਦ ਕਰੋ। ਆਓ ਆਪਣੇ ਹਲਕੇ ਸਾਹਨੇਵਾਲ 'ਚ, ਉੱਥੇ ਦੇਖੋ ਕੀ ਹਾਲ ਹੋਇਆ ਵਾ। ਉੱਥੇ ਜਿਹੜੀ ਮਾਈਨਿੰਗ ਕਰਕੇ ਲੋਕ ਡੁੱਬ ਗਏ, ਸਸਰਾਲੀ ਦਾ ਬੰਨ ਢਾਈ ਕਿਲੋਮੀਟਰ ਟੁੱਟਿਆ ਪਿਆ ਵਾ, ਉਹ ਕਿਹਦੀ ਕਰਕੇ ਟੁੱਟਿਆ ਜੀ? ਪੂਰਾ ਪੰਜਾਬ ਡੁੱਬਿਆ ਪਿਆ ਵਾ, ਕਿਹਦੀ ਬਦਨੀਤੀ ਕਰਕੇ ਡੁੱਬਿਆ ਪਿਆ ਜੀ? ਉਹਨਾਂ ਦੇ ਅਥਰੂ ਕੌਣ ਸਾਫ਼ ਕਰੂਗਾ ਜਿਨ੍ਹਾਂ ਦੇ ਜ਼ਮੀਨਾਂ ਰੁੜ ਗਏ, ਜਿਨ੍ਹਾਂ ਦੇ ਫਸਲਾਂ ਖਰਾਬ ਹੋ ਗਈਆਂ ਸਿਰਫ ਔਰ ਤੁਹਾਡੀ ਮਿਸਮੈਨੇਜਮੈਂਟ ਦੇ ਕਾਰਨ? ਉਹਨਾਂ ਦੇ ਵੀ ਜਵਾਬ ਦਈਏ ਜੀ। ਉਹਨਾਂ ਦਾ ਜਿਹੜਾ ਸਭ ਕੁਝ ਹੀ ਰੁੜ ਗਿਆ, ਉਹਦੇ ਦਾ ਹੰਝੂ ਪੂੰਝਣ ਹਜੇ ਤੱਕ ਨਹੀਂ ਕੋਈ ਗਿਆ ਜੀ। ਸੋ ਐਸਾ ਪ੍ਰਪੰਡਾ ਪ੍ਰੋਪਗੈਂਡਾ ਚਲਾਉਣਾ ਬੰਦ ਕਰੋ। ਤੁਸੀਂ ਪਰਸੋਂ ਕਹਿ ਰਹੇ ਸੀਗੇ ਕਿ ਉੱਥੇ ਤੁਸੀਂ ਬਹੁਤ ਗੱਲ ਰੱਖੀ ਆ, ਤੁਸੀਂ ਹਲਕਾ ਸਾਹਨੇਵਾਲ ਦੇ ਪਿੰਡਾਂ ਦੇ ਹੋਏ ਨੁਕਸਾਨ ਦੀ ਵੀ ਕੋਈ ਗੱਲ ਨਹੀਂ ਰੱਖੀ, ਮੈਂ ਉੱਥੇ ਹੀ ਮੌਜੂਦ ਸੀਗਾ। ਸੋ ਐਸੇ ਡਰਾਮੇਬਾਜ਼ੀ ਬੰਦ ਕਰੋ, ਦਿੱਲੀ ਤੋਂ ਲਿਖ ਕੇ ਆਈ ਸਕ੍ਰਿਪਟ ਨੂੰ ਪਾਸੇ ਕਰੋ। ਇਹ ਚੀਜ਼ਾਂ ਹੁਣ ਪੰਜਾਬ ਚੱਲਣ ਵਾਲਾ ਨਹੀਂ। ਧੰਨਵਾਦ।